ਲਓ ਬਾਈ ਜੀ, ਤਰੀਕ ਹੋ ਗਈ ਅੱਜ 11/1/2025। ਮੌਸਮ ਵੀ ਸਿੱਲ੍ਹਾ ਹੈ, ਸੂਰਜ ਵੀ ਮਾੜਾ ਮਾੜਾ ਦਿਖਾਈ ਦਿੰਦਾ ਹੈ ਤੇ ਆਲੂਆਂ ਦੀ ਬੇਲ ਵੱਢਣ ਲੱਗੇ ਸੀਗੇ ਜੀ। ਬੀ ਹੈ ਜੀ ਇਹ ਸੂਹ ਖੇਤੀ। ਚੈੱਕ ਕਰ ਸਕਦੇ ਹੋ ਬੇਲ ਜੀ ਤੁਸੀਂ। 80 ਦਿਨ ਦੇ ਹੋ ਚੁੱਕੇ ਆ ਜੀ। ਬੇਲ ਵੱਢਣੀ ਸ਼ੁਰੂ ਕਰਤੀ ਜੀ। 80 ਦਿਨ ਦੇ ਹੋ ਚੁੱਕੇ ਆ, ਸੂਹ ਖੇਤੀ ਬੀ ਹੈ ਜੀ। ਪੱਟ ਕੇ ਦੇਖਦੇ ਆ ਕਿੱਡੇ ਕਿੱਡਾ ਕੁ ਸਾਈਜ਼ ਬਣ ਗਿਆ। ਦੇਖਦੇ ਹਾਂ ਜੀ ਪੱਟ ਕੇ ਕਿੰਨੇ ਕੁ ਦਾਣੇ ਪੈ ਗਏ। ਦਾਣੇ ਤਾਂ ਠੀਕ ਲੱਗਦੇ ਆ ਜੀ। ਸਾਈਜ਼ ਵੀ ਠੀਕ ਬਣਿਆ ਵਾ। ਲਓ ਜੀ, 3, 4, 5, 6, 7, 8, 9, 10, 11, 12, 13, 13 ਦਾਣੇ ਹੋ ਚੁੱਕੇ ਆ ਜੀ। 10 ਮੋਟੇ ਦੇ ਆ, ਤਿੰਨ ਬਰੀਕ ਆ ਜੀ। ਚੈੱਕ ਕਰ ਸਕਦੇ, ਏਡੀ ਏਡੀ ਬੇਲ ਵਧੀ ਵੀ ਹੈ ਜੀ। ਬੇਲ ਵੀ ਬਹੁਤ ਵਧੀਆ ਜੀ। ਮੌਸਮ ਵੀ ਸਿੱਲ੍ਹਾ ਉੱਪਰੋਂ। ਧੰਨਵਾਦ ਜੀ, ਓਕੇ।